ਇੱਕ ਨਾ ਜੀ, ਜਿਵੇਂ 5-6 ਤਰੀਕ ਦੀ ਮੌਸਮ ਦੀ ਅਪਡੇਟ ਦੱਸਦੇ ਸੀ ਵੀ 5 ਤੇ 6 ਤਰੀਕ ਨੂੰ ਬਹੁਤ ਭਾਰੀ ਮੀਂਹ ਆ ਤੇ ਝੱਖੜ ਵੀ ਬਹੁਤ ਆ ਤੇ ਕਈ ਇਲਾਕਿਆਂ 'ਚ ਗੜੇਮਾਰੀ ਵੀ ਹੋ ਸਕਦੀ ਆ। ਤਾਂ ਇਸੇ ਤਰ੍ਹਾਂ ਨਾ ਕੱਲ੍ਹ ਪਠਾਨਕੋਟ ਸਾਈਡ ਗੜੇਮਾਰੀ ਹੋਈ ਆ, ਵੀ ਫਸਲਾਂ ਦਾ ਕਾਫੀ ਨੁਕਸਾਨ ਹੋਇਆ ਉੱਥੇ, ਜਿਵੇਂ ਗੜੇਮਾਰੀ ਨਾਲ ਝੋਨਾ ਝੜ ਗਿਆ। ਤੇ ਇਸੇ ਤਰ੍ਹਾਂ ਆਪਣੇ ਇਲਾਕੇ 'ਚ ਵੀ ਇੱਧਰ ਫਿਰੋਜ਼ਪੁਰ ਸਾਈਡ ਕੱਲ੍ਹ ਸੁਬਾਹ ਝੱਖੜ ਆਇਆ ਬਹੁਤ ਤੇਜ਼ ਤੇ ਬਾਰਿਸ਼ ਵੀ ਸੀਗੀ ਨਾਲ, ਬਾਰਿਸ਼ ਵੀ ਕਾਫੀ ਤੇਜ਼ ਸੀ, ਜਿਹਦੇ ਨਾਲ ਝੋਨਿਆਂ ਨੂੰ ਤਾਂ ਥੋੜ੍ਹਾ ਬਹੁਤਾ ਨੁਕਸਾਨ ਹੋਇਆ, ਪਰ ਜਿਹੜੀਆਂ ਬਾਸਮਤੀਆਂ ਸੀ ਨਾ, ਹਜੇ ਨਿਸਾਰਾ ਲੈ ਰਹੀਆਂ ਸੀ, ਵੀ ਵਜਨ ਦਾਣਾ ਦੁੱਧ ਦਾ ਨਹੀਂ ਬਣਿਆ ਹਜੇ, ਤਾਂ ਉਹਨਾਂ ਦਾ ਨੁਕਸਾਨ ਕਾਫੀ ਆ, ਕਿਉਂਕਿ ਕੱਲ੍ਹ ਵਾਲਾ ਝੱਖੜ ਬਹੁਤ ਤੇਜ਼ ਸੀ, ਜਿਹਦੇ ਨਾਲ ਉਹ ਸਾਰੀਆਂ ਲੰਮੀਆਂ ਵਿਛ ਗਈਆਂ। ਤੇ ਹੁਣ ਫਸਲ ਲੱਗਦੀ ਸੀ ਵੀ ਇਸ ਵਾਰ ਸਾਰੀ ਫਸਲ ਸੋਹਣੀ ਆ, ਕਿਉਂਕਿ ਪਿਛਲੀ ਵਾਰ ਹੈਪਰ ਰੋਗ ਪੈ ਗਿਆ ਸੀ ਤਾਂ ਫਸਲ ਸਾਰੀ ਡਿੱਗ ਪਈ ਸੀ। ਪਰ ਇਸ ਵਾਰ ਇੱਦਾਂ ਲੱਗਦਾ ਸੀ ਵੀ ਨਹੀਂ ਯਾਰ, ਵੀ ਚਲੋ ਅਟੈਕ ਆਇਆ ਸੀ ਤੇਲੇ ਤੁਲੇ ਵਗੈਰੇ ਦਾ, ਤਾਂ ਸਾਰੇ ਕਿਸਾਨ ਵੀਰਾਂ ਨੇ ਸਪਰੇਆਂ ਕਰ ਲਈਆਂ ਟਾਈਮ 'ਤੇ, ਵੀ ਸ਼ੀਨ ਤੇ ਚੈਸਰ ਲਾ ਕੇ ਡਬਲ ਡਬਲ ਸਪਰੇਅ ਕਰਤੀ ਤੇਲੇ ਤੋਂ, ਤਾਂ ਵੀ ਚਲੋ ਬਚਾਅ ਰਹਿ ਜੇ ਇਸ ਵਾਰ। ਵੈਸੇ ਫਸਲਾਂ ਖੜ੍ਹੀਆਂ ਵੀ ਸੀਗੀਆਂ ਤਾਂ, ਪਰ ਜਿਹੜਾ ਕੱਲ੍ਹ ਵਾਲਾ ਝੱਖੜ ਆਇਆ ਨਾ ਤੇਜ਼, ਤਾਂ ਉਹਨੇ ਬਾਸਮਤੀਆਂ ਦਾ ਨੁਕਸਾਨ ਕਾਫੀ ਕੀਤਾ, ਕਿਉਂਕਿ ਜਿਹੜੀ ਬਾਸਮਤੀ ਡਿੱਗ ਪਈ ਆ, ਹੁਣ ਉਹਨੂੰ ਦੁੱਧਾ ਨਹੀਂ ਪੈਣਾ। ਤਾਂ ਇਸੇ ਕਰਕੇ ਕੱਲ੍ਹ ਕੰਮ ਤਾਂ ਆਪਣਾ ਚੱਲ ਪਿਆ ਸੀ, ਕਿਉਂਕਿ ਆਪਾਂ 31 ਝੋਨਾ ਵੱਢਦੇ ਸੀਗੇ। ਤਾਂ ਜਿਹੜਾ ਆਪਣਾ 6-7 ਵਜੇ ਤੀਕ ਕੱਲ੍ਹ ਬਾਰਿਸ਼ ਹੋਈ ਆ ਤੇ ਉਸ ਤੋਂ ਬਾਅਦ 11 ਕੁ ਵਜੇ ਧੁੱਪ ਲੱਗ ਗਈ ਤੇ ਆਪਾਂ ਨਾ 2-3 ਵਜੇ ਝੋਨਾ ਵੱਢਣ ਲੱਗੇ ਆ। ਸ਼ਾਮ 6 ਕੁ ਵਜੇ ਤੀਕ ਆਪਾਂ 6:30 7 ਵਜੇ ਤੀਕ ਝੋਨਾ ਵੱਢਿਆ ਰਾਤ। ਤਾਂ ਪਰ ਜਿਹੜਾ ਅੱਜ ਸੁਬਾਹ ਦਾ ਫੇਰ ਮੌਸਮ ਖਰਾਬ ਆ। ਤਾਂ ਕੱਲ੍ਹ ਤਾਂ ਧੁੱਪ ਲੱਗ ਗਈ ਸੀ, ਜਿਵੇਂ ਅੱਜ ਕੰਮ ਬਹੁਤ ਵਧੀਆ ਚੱਲ ਪੈਣਾ ਸੀ, ਇਹ ਕੱਲ੍ਹ ਵੀ ਸ਼ਾਮ ਨੂੰ ਕੰਮ ਚੱਲ ਪਿਆ ਸੀ। ਤੇ ਪਰ ਜਿਹੜਾ ਅੱਜ ਵਾਲਾ ਮੌਸਮ ਖਰਾਬ ਆ ਨਾ, ਅੱਜ ਧੁੱਪ ਤਾਂ ਕੀ ਨਿਕਲਣੀ ਆ, ਇੱਕ ਹਿਸਾਬ ਦੀ ਝੜੀ ਲੱਗ ਗਈ। ਸੁਬਾਹ ਦੀ ਕਿਣਮਿਣ ਹੋਈ ਜਾਂਦੀ ਆ, ਤਾਂ ਜਿਹੜੀ ਇਹ ਕਿਣਮਿਣ ਦਾ ਨੁਕਸਾਨ ਜ਼ਿਆਦਾ, ਕਿਉਂਕਿ ਇਹਦੇ ਨਾਲ ਇੱਕ ਤਾਂ 2-3 ਦਿਨ ਹੁਣ ਕੰਮ ਖੜ੍ਹ ਜੂਗਾ, ਤੇ ਦੂਜੀ ਗੱਲ ਇਹ ਆ ਵੀ ਜਿਹੜੀ ਇਹ ਕਿਣਮਿਣ ਆ, ਇਹਦੇ ਨਾਲ ਨੁਕਸਾਨ ਜ਼ਿਆਦਾ ਹੋਣਾ। ਇਹਦਾ ਪਾਣੀ ਨਾ ਹੌਲੀ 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 ਰਸੀ ਜਾਣਾ ਝੋਨੇ 'ਚ ਵੀ, ਤੇ ਜਿਹੜੇ ਡਿੱਗੇ ਆ ਨਾ ਉਹਨਾਂ ਨੇ ਛੇਤੀ ਸੁੱਕਣਾ, ਉਹਨਾਂ ਦੇ ਥੱਲੇ ਵੀ ਇੰਨਾ ਹੌਲੀ ਹੌਲੀ ਪਾਣੀ ਰਸ ਕੇ ਨਾ ਗਿੱਲ ਹੋ ਜਾਣੀ ਆ। ਚੰਗੀਆਂ ਧੁੱਪਾਂ ਲੱਗਣਗੀਆਂ ਤਾਂ ਫਰਕ ਪਊਗਾ ਕੁਛ, ਕਿਉਂਕਿ ਡਿੱਗੇ ਝੋਨਿਆਂ 'ਤੇ ਤਾਂ ਜਮਾਂ ਹੀ ਕੰਮ ਨਹੀਂ ਚੱਲਣਾ ਹੁਣ। ਤੇ ਪਰ ਜਿਹੜੇ ਵੱਢ ਲਏ ਆ, ਉਹਨਾਂ ਦਾ ਵੀ ਨੁਕਸਾਨ ਆ। ਹੁਣ ਆ ਮੰਡੀ 'ਚ ਆ, ਅੱਜ ਸੁਬਾਹ ਦੀ ਝੜੀ ਲੱਗੀ ਵੀ ਕਿਣਮਿਣ ਹੋਈ ਜਾਂਦੀ ਆ, ਵੀ ਹੁਣ ਵੀ ਬਾਹਰ ਬਾਰਿਸ਼ ਹੋ ਰਹੀ ਆ, ਤੇ ਤਰਪਾਲਾਂ ਤਰਪੂਲਾਂ ਤਾਂ ਦਿੱਤੀਆਂ ਵੀ ਆ ਝੋਨਿਆਂ 'ਤੇ। ਚਲੋ ਇੰਨੀ ਕੁ ਕਿਣਮਿਣ ਨਾਲ ਤਾਂ ਕੁਛ ਨਹੀਂ ਹੋਣਾ ਗਾ, ਤਰਪਾਲ 'ਤੇ ਪਾਣੀ ਚਲੋ ਨਹੀਂ ਖੜ੍ਹਦਾ। ਜੇ ਬਾਰਿਸ਼ ਜ਼ਿਆਦਾ ਆਉਂਦੀ ਆ ਤਾਂ ਫਿਰ ਤਰਪਾਲਾਂ ਵੀ ਕੁਛ ਨਹੀਂ ਕਰਦੀਆਂ ਗੀਆਂ। ਹੁਣ ਜਿਹੜੀਆਂ ਢੇਰੀਆਂ ਆਹ ਪਈਆਂ ਤੇ ਇਹਨਾਂ ਦਾ ਨੁਕਸਾਨ ਹੀ ਆ, ਕਿਉਂਕਿ ਇਹ ਸਾਰੀਆਂ ਉਵੇਂ ਹੀ ਪਈਆਂ। ਇਹਨਾਂ ਦੇ ਸੁਬਾਹ 6 ਵਜੇ ਦੀ ਹੋਣ ਲੱਗੀ ਕਹਿਣ ਮੈਂ ਨਾ ਵੀ ਝੜੀ ਲੱਗੀ ਪਈ ਆ, ਤਾਂ ਇਹ ਹੌਲੀ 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 ਪਾਣੀ ਇਹਨਾਂ ਦੇ ਵਿੱਚ ਹੀ ਰਸੀ ਜਾਣਾ। ਇਹਨੂੰ ਚਲੋ ਧੁੱਪਾਂ ਲੱਗਣਗੀਆਂ, ਖਿਲਾਰਿਆਂ ਸੁੱਕ ਤਾਂ ਜਾਊ, ਤੇ ਪਰ ਜਿਹੜੀ ਝੋਨੇ ਦੀ ਕੁਆਲਿਟੀ ਆ ਜਾਂ ਰੰਗ ਆ, ਉਹ ਨਹੀਂ ਬਣਨਾ ਗਾ, ਕਿਉਂਕਿ ਸਾਰਾ ਜਿਹੜਾ ਮੈਟਰ ਕਰਦਾ ਝੋਨੇ ਦਾ ਰੇਟ ਰੂਟ ਸਭ ਕੁਛ ਕਿ ਨਹੀਂ, ਇਹ ਆਪਣਾ ਰੰਗ 'ਤੇ ਕਰਦਾ। ਰੰਗ ਵੇਖ ਕੇ ਖਰੀਦਦੇ ਆ। ਚਲੋ ਬਾਸਮਤੀ ਨੂੰ ਤਾਂ ਵਪਾਰੀ ਨੇ ਖਰੀਦਣਾ ਹੁੰਦਾ, ਇਹ ਤਾਂ ਆਪਣਾ ਸਰਕਾਰੀ ਆ ਕਿ ਨਹੀਂ। ਤਾਂ ਪਰ ਫਿਰ ਵੀ ਜਦੋਂ ਮੰਡੀਆਂ 'ਚ ਇੰਸਪੈਕਟਰ ਵਗੈਰਾ ਆਉਂਦਾ ਤੇ ਰੰਗ ਤਾਂ ਉਹ ਝੋਨੇ ਦਾ ਦੇਖਦੇ ਹੀ ਆ, ਰੰਗ ਵੇਖ ਕੇ ਖਰੀਦਦਾਰੀ ਕਰਦੇ। ਰੇਟ 'ਤੇ ਤਾਂ ਅਸਰ ਪਊਗਾ ਇਹਦੇ ਵੀ, ਕਿਉਂਕਿ ਜਿਹੜਾ ਵੱਢਣ ਵਾਲਾ ਖੜ੍ਹਾ ਉਹਦਾ ਵੱਧ ਤੋਂ ਵੱਧ ਝਾੜ ਦਾ ਨੁਕਸਾਨ ਹੋ ਜੂਗਾ, ਡਿੱਗ ਕੇ ਹੋ ਜੂ, ਪਰ ਮੀਂਹ ਤੋਂ ਬਾਅਦ ਵੱਢੇ ਦਾ ਫਰਕ ਹੋਊਗਾ। ਤੇ ਪਰ ਆਹ ਜਿਹੜਾ ਮੰਡੀਆਂ 'ਚ ਪਿਆ ਇਹਦਾ ਉਦੋਂ ਜ਼ਿਆਦਾ ਨੁਕਸਾਨ ਹੁਣ, ਕਿਉਂਕਿ ਜਦੋਂ ਝੋਨੇ ਦੀ ਕੁਆਲਿਟੀ ਨਾ ਬਣੀ ਤਾਂ ਇਹਦਾ ਰੇਟ ਵੀ ਘਟਣਾ। ਦੂਜੀ ਗੱਲ, ਇਹ ਜਦੋਂ ਧੁੱਪਾਂ ਲੱਗਣੀਆਂ ਨਾ, ਇਹ ਦਾਣਾ ਦਾਣਾ ਕਰ ਦੇਣਾ ਮੰਡੀ 'ਚ ਵੀ, ਖਿਲਾਰ ਕੇ ਮੋਇਸਚਰ ਵੇਖ ਕੇ ਫੇਰ ਤੋਲਣਗੇ। ਤੇ ਜਦੋਂ ਦਾਣਾ ਦਾਣਾ ਕਰਤਾ ਤਾਂ ਇਹਨੇ ਸੁੱਕਣਾ ਵੀ ਆ, ਸੁੱਕਣ ਨਾਲ ਝਾੜ 'ਤੇ ਵੀ ਅਸਰ ਪੈਣਾ। ਤਾਂ ਜਿਵੇਂ ਆਪਾਂ ਪਹਿਲਾਂ ਦੀ ਸਥਿਤੀ ਵੇਖੀ ਅੱਜ ਤੋਂ 2 ਮਹੀਨੇ ਪਹਿਲਾਂ ਵੀ ਹੜ੍ਹ ਆਏ, ਕੀ ਕੁਛ ਹੋਇਆ, ਪੰਜਾਬ ਦਾ 25% 30% ਹਿੱਸਾ ਖਰਾਬ ਹੋ ਗਿਆ। ਤਾਂ ਅੱਜ ਜੇ ਜਿਹੜਾ ਬਚਿਆ ਸੀ, ਤਾਂ ਜਿਵੇਂ ਹੁਣ ਮੌਸਮ ਆ, ਉੱਤੋਂ ਗੜੇਮਾਰੀ ਹੋ ਰਹੀ, ਝੱਖੜ ਚੱਲ ਰਿਹਾ, ਮੀਂਹ ਪੈ ਰਹੇ ਆ, ਤਾਂ ਕੁੱਲ ਮਿਲਾ ਕੇ ਕਿਸਾਨ ਵਾਸਤੇ ਹਾਲਾਤ ਮਾੜੇ ਹੀ ਆ। ਵੀ ਇਹਨੂੰ ਆਪਾਂ ਕੁਦਰਤ ਦੀ ਕਰੋਪੀ ਕਹਿ ਲਈਏ, ਕੁਛ ਵੀ ਕਹਿ ਲਈਏ, ਹੈ ਨਾ। ਤਾਂ ਗਾਂਹ ਹੁਣ ਵਾਹਿਗੁਰੂ ਭਲੀ ਕਰੇ। ਇਹ ਅੱਜ ਦੇ ਦਿਨ ਦਾ ਮੌਸਮ ਦੱਸਦੇ ਆ। ਤਾਂ ਚਲੋ ਬਾਰਿਸ਼ ਅੱਜ ਕੋਈ ਤੇਜ਼ ਨਹੀਂ ਹੈਗੀ ਗੀ, ਤਾਂ ਤੇਜ਼ ਨਾਲੋਂ ਘੱਟ ਵੀ ਨਹੀਂ ਗੀ ਇਹ, ਕਿਉਂਕਿ ਸੁਬਾਹ ਦੀ ਕੁਣਮਣ ਹੋਈ ਜਾਂਦੀ ਆ, ਝੜੀ ਲੱਗੀ ਪਈ ਆ। ਤੇ ਬਾਕੀ ਵਾਹਿਗੁਰੂ ਕਰੇ ਭਲੀ। ਅੱਜ 6 ਤਰੀਕ ਹੈਗੀ ਆ, ਅੱਜ ਦਾ ਲਾਸਟ ਦਿਨ ਦੱਸਦੇ ਬਾਰਿਸ਼ ਦਾ, ਤਾਂ ਫਿਰ ਸੁਬਾਹ ਤੋਂ ਪਤਾ ਲੱਗਦਾ ਕੀ ਬਣਦਾ। ਤੇ ਵੈਸੇ ਝੋਨੇ ਵਾਲਾ ਕੰਮ ਤਾਂ ਮੈਨੂੰ ਲੱਗਦਾ ਨਹੀਂ ਚੱਲਦਾ ਹਜੇ, ਦੋ ਦਿਨ ਆਰਾਮ ਨਾਲ ਨਹੀਂ ਚੱਲਦਾ ਗਾ। ਤੇ ਬਾਕੀ ਅੱਗੇ ਦਾ ਮੌਸਮ ਦੇਖਦੇ ਆ ਕੱਲ੍ਹ ਸੁਬਾਹ ਨੂੰ ਕੀ ਹੁੰਦਾ ਜੀ। ਧੰਨਵਾਦ ਜੀ।